ਕਬਜ਼ਾ ਛੁਡਾਉਣ ਆਏ ਨੇ, ਕੀ ਮਾਮਲਾ ਸੀਗਾ ਜੀ ਪੂਰਾ ਔਰ ਕਿਹੜੀ ਜਗ੍ਹਾ ਤੇ ਹੋਇਆ ਸੀ?
ਸਰ, ਇਹ 2 ਮਹੀਨੇ ਪਹਿਲਾਂ ਬੀਡੀਓ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਸਾਡੇ ਦਫ਼ਤਰ ਦੇ ਵੀ ਇੱਥੇ ਕਿਸੇ ਨੇ 15 ਮਰਲੇ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਕਰਨੈਲ ਸਿੰਘ ਨੇ। ਅਸੀਂ ਇਹਨੂੰ 2016 ਦੇ ਵਿੱਚ 5 ਮਰਲੇ ਅਲੋਟਮੈਂਟ ਕੀਤੀ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਜਦੋਂ ਸਾਡੇ ਧਿਆਨ ਦੇ ਵਿੱਚ ਆਇਆ ਬੀਡੀਓ ਸਾਹਿਬ ਦੇ, ਬੀਡੀਓ ਸਾਹਿਬ ਨੇ ਤਿੰਨ ਨੋਟਿਸ ਇਹਨਾਂ ਨੂੰ ਜਾਰੀ ਕੀਤੇ 15-15 ਦਿਨ ਦੇ। ਇਹਨਾਂ ਨੇ ਤਿੰਨਾਂ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਪੁਲਿਸ ਸਹਾਇਤਾ ਲੈ ਕੇ ਅੱਜ ਇਹ ਕਬਜ਼ਾ ਛੁਡਾਉਣ ਆਏ ਹਾਂ ਜੀ। 5 ਮਰਲੇ ਜਿਹੜੇ ਇਹਨਾਂ ਨੂੰ ਅਲੋਟਮੈਂਟ ਕੀਤੇ ਹੋਏ ਆ, ਉਹ ਛੱਡ ਕੇ ਬਾਕੀ 10 ਮਰਲੇ ਤੇ ਅਸੀਂ ਆਪਦਾ ਕਬਜ਼ਾ ਗ੍ਰਾਮ ਪੰਚਾਇਤ ਦੇ ਹੈਂਡਓਵਰ ਕਰਾਂਗੇ।
ਇਹ ਸਰ ਨਸ਼ਾ ਤਸਕਰ ਦਾ ਘਾਟਾ ਆ ਜਾ ਰਿਹਾ ਹੈ?
ਤੇ ਕਬਜ਼ਾ ਵੀ ਛੁਡਾਇਆ ਜਾ ਰਿਹਾ ਜੀ, ਹੈ ਨਸ਼ਾ ਤਸਕਰੀ ਹੈ ਜੀ।
ਇੱਕ ਦੀ ਪੁਸ਼ਟੀ ਕਰੋ ਨਾ, ਨਸ਼ਾ ਤਸਕਰ ਦਾ ਘਾਟਾ ਆਇਆ ਜਾ ਰਿਹਾ ਹੈ ਜਾਂ ਇਹ ਪੰਚਾਇਤੀ 10 ਮਰਲੇ ਦਾ?
ਅਸੀਂ ਤਾਂ ਪੰਚਾਇਤੀ 10 ਮਰਲੇ ਤੇ ਕਬਜ਼ਾ ਲੈ ਰਹੇ ਹਾਂ ਜੀ। ਹਾਂਜੀ ਸਰ। ਜੀ ਸਰ।
ਨਸ਼ਾ ਤਸਕਰ ਦਾ ਜੀ?
ਸਰ, ਇਹ ਤਾਂ ਪੁਲਿਸ ਨੂੰ ਪਤਾ ਜੀ, ਅਸੀਂ ਤਾਂ ਆਪਦਾ ਜਿਹੜਾ ਕਬਜ਼ਾ ਲੈਣ ਆਏ ਹਾਂ ਜੀ ਕਰਨੈਲ ਸਿੰਘ ਪੁੱਤਰ ਸੂਬਾ ਸਿੰਘ ਤੋਂ ਕਬਜ਼ਾ ਕੀਤਾ ਹੋਇਆ।
ਨਜਾਇਜ਼ ਕਬਜ਼ਾ ਛੁਡਾਉਣ ਲੱਗੇ, ਇਹਦੇ ਬਾਰੇ ਸਰ ਕੀ ਕਹਿਣਾ ਜੀ ਤੁਹਾਡਾ?
ਇਹਦੇ ਬਾਰੇ ਇਹੋ ਹੀ ਆ ਵੀ ਇਹਨਾਂ ਨੂੰ 5 ਮਰਲੇ ਦਾ ਪਲਾਟ ਦਿੱਤਾ ਸੀ ਜਿਹੜਾ ਕਿ ਇਹਨਾਂ ਹੈਂ?
ਕਦੋਂ ਦਿੱਤਾ ਜੀ, ਕਿਹੜੇ ਸੰਦੇ?
ਇਹ 8/11/2016।
ਅੱਛਾ ਜੀ।
ਹਾਂਜੀ, ਇਹਨਾਂ 5 ਤੋਂ 15 ਮਰਲੇ ਦੇ ਕਬਜ਼ਾ ਕੀਤਾ ਹੋਇਆ।
ਸਰ, ਅੱਜ ਕਿੱਦਾਂ ਦੀ ਕਾਰਵਾਈ ਹੋਏਗੀ?
ਹੁਣ ਇਹ ਅਸੀਂ 5 ਮਰਲੇ ਰਹਿਣ ਦੇਣਾ, ਬਾਕੀ ਸਾਰਾ ਛਡਾਉਣਾ।
ਔਰ ਕੀ ਨਾਂ ਹੈ ਜੀ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਲਖਬੀਰ ਸਿੰਘ ਬੁੱਟਰ।
ਸਰ, ਇਹ ਜਿਹੜਾ 10 ਮਰਲੇ ਤੇ ਕਬਜ਼ਾ ਹੋ ਰਿਹਾ ਸੀਗਾ, ਉਹ ਤੁਹਾਨੂੰ ਸਰ ਕਦੋਂ ਪਤਾ ਲੱਗਿਆ ਜੀ?
ਹਾਂਜੀ।
ਜਿਹੜਾ 10 ਮਰਲੇ ਤੇ ਕਬਜ਼ਾ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ ਜੀ?
2 ਮਹੀਨੇ ਪਹਿਲਾਂ।
2 ਮਹੀਨੇ ਪਹਿਲਾਂ।
ਤੇ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਜੀ?
ਉਸ ਤੋਂ ਬਾਅਦ ਇਹਨਾਂ ਨੋਟਿਸ ਦਿੱਤੇ।
15 ਦਿਨ ਦੇ ਤਿੰਨ
ਨੋਟਿਸ ਦੇ ਇਹਨਾਂ ਨੇ ਕੋਈ ਕੀ ਕਾਰਵਾਈ ਕੀਤੀ ਜੀ?
ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ।
ਅੱਜ ਉਸੇ ਸੰਬੰਧ ਦੇ ਵਿੱਚ ਢਾਣ
ਹਾਂਜੀ, ਹਾਂਜੀ।
ਕੀ ਨਾਂ ਜਿਨ੍ਹਾਂ ਨੇ ਕਬਜ਼ਾ ਕੀਤਾ ਜੀ?
ਇਹਨਾਂ ਦਾ ਨਾਂ ਕਰਨੈਲ ਸਿੰਘ ਸਨ of ਸੂਬਾ ਸਿੰਘ।
भाई, आज ये कब्जा छुड़वाने जा रहे हैं, इसके बारे में क्या कहेंगे?
ये तो मैं तो बतौर ड्यूटी मजिस्ट्रेट आया हूँ, कोई लॉ एंड ऑर्डर की प्रॉब्लम ना आ जाए, लेकिन जो ये बिल्डिंग बनी हुई है, ये 10 मरला का नाजायज़ कब्जा है, इसका कब्जा लिया जाएगा।
सर, कौन सा पिंड है?
ये शेर खां पिंड है, गांव है, ये पंचायत की प्रॉपर्टी है और जो ओनर है उसको 5 मरले की अलॉटमेंट है, लेकिन उसने कब्जा 15 मरले पे किया हुआ है। 10 मरले एक्स्ट्रा उसने दबाया हुआ है। उसको डिमोलिश करके आज अपने पोजेशन में लेंगे, बीडीओ ऑफिस का पोजेशन लेंगे।
क्या नाम है सर आपका?
मेरा नाम है हरमिंदर ਸਿੰਘ, ਤਹਿਸੀਲਦਾਰ ਫਿਰੋਜ਼ਪੁਰ।
ਇਹ ਮਕਾਨ ਢਾਹਣ ਦਾ ਇਹਦੇ ਬਾਰੇ ਸਰ ਕੀ ਕਹਿਣਾ ਤੁਹਾਡਾ?
ਜੀ ਸਰ, welcome. Welcome sarpanch. ਮਕਾਨ ਤਾਂ ਨਹੀਂ ਸਰ ਮੈਨੂੰ ਪਤਾ ਜੀ, ਆ ਕੋਈ ਜ਼ਮੀਨ ਦਾ ਰੌਲਾ ਹੈਗਾ ਜੀ, ਕੋਈ ਜਿਹੜਾ ਪੰਚਾਇਤ ਦਾ ਰੌਲਾ ਜੀ, ਕੋਈ ਬਲਾਕ ਦਾ ਹੀ ਰੌਲਾ, ਯਾਨੀ ਕਿ ਲੋਟ 5 ਮਰਲੇ ਆ ਜੀ, ਜਿਹੜੀ ਇੱਕ ਮਤਲਬ ਗਰੀਬ ਘਰ ਨੂੰ ਦਿੱਤੇ ਜਾਂਦੇ ਜਿਹੜੇ 5 ਮਰਲੇ ਤਾਂ ਖੁਦ ਉਹਨਾਂ ਦੇ ਆਪਦੇ ਨੇ ਤੇ 5 ਮਰਲੇ ਸਾਡੇ ਪਿੰਡੋਂ ਉਹਨਾਂ ਦੀ ਸਿਸਟਰ ਇੱਧਰ ਵਿਆਹੀ ਜੀ ਕਰਨੈਲ ਪਾਸੇ, ਉਹਨਾਂ ਦਿੱਤੇ। ਪੰਜਾਂ ਕੁ ਮਰਲਿਆਂ ਦਾ ਮਸਲਾ ਜੀ ਜਿਹੜਾ ਰੌਲਾ।
ਤੇ ਜਿਹੜਾ ਹੁਣ ਵਕੀਲ ਆਏ ਨੇ ਇੱਥੇ, ਵਕੀਲ ਨੇ ਕਿਹਾ ਜੀ ਵੀ ਸਿਰਫ ਤੁਸੀਂ ਢਾਹ ਨਹੀਂ ਸਕਦੇ ਤੇ ਤੁਸੀਂ ਸਿਰਫ ਸਾਨੂੰ ਨੋਟਿਸ ਦਿਓ ਤੇ ਕਬਜ਼ਾ ਲੈ ਸਕਦੇ, ਇਹ ਕੀ ਰੌਲਾ?
ਸਰ, ਉਸ ਮਸਲੇ 'ਚ ਨਹੀਂ ਮੈਨੂੰ ਪਤਾ ਜੀ।
ਤੁਹਾਡੇ ਸਾਹਮਣੇ ਵਕੀਲ ਸਾਹਿਬ ਨੇ ਗੱਲ ਕੀਤੀ, ਤੁਸੀਂ ਵੀ ਕਹਿ ਰਹੇ ਹੋ ਵੀ ਸਿਸਟਰ ਨਾਮ ਦੇ ਪੰਜ ਮਰਲੇ ਹੈਗੇ।
ਹਾਂਜੀ, 10 ਮਰਲੇ ਤਿੰਨ ਦੇ ਹੈਗੇ ਜੀ ਮੌਜੂਦਾ। ਹਾਂ, ਪੰਜਾਂ ਮਰਲਿਆਂ ਦਾ ਮਸਲੇ ਦਾ ਪਤਾ ਨਹੀਂ ਜੀ, ਨਹੀਂ, ਕਾਗਜ਼ ਸੇ ਉਹਨਾਂ ਕੋਲ।
ਪੁਲਿਸ ਕਹਿ ਰਹੀ ਸਿਰਫ ਪੰਜ ਮਰਲੇ ਹੀ ਹੈ।
ਕੀ ਨਾਂ ਹੈ ਇਹਨਾਂ ਦਾ ਮਕਾਨ ਹੈ?
ਇਹ ਆਪਣੇ ਕਰਨੈਲ ਸਿੰਘ ਜੀ।
ਕਿੱਦਾਂ ਦੇਖਦੇ ਇਸ ਚੀਜ਼ ਨੂੰ ਕਿ ਜਿਹੜਾ ਪੰਚਾਇਤੀ ਰੌਲਾ ਹੁੰਦਾ, ਉਹਦੇ ਬਾਅਦ ਢਾਇਆ ਜਾਂਦਾ, ਉਹਨੂੰ ਕਿੱਦਾਂ ਦੇਖਦੇ ਹੋ?
ਸਰ, ਦੇਖੋ ਜੀ, ਹੁਣ ਜਿਹੜੀ ਪੰਚਾਇਤ ਉਹ ਆਪਦੇ ਜਿਹੜੀ ਖਾਲੀ ਜਗ੍ਹਾ ਉਹਨਾਂ ਦੀ, ਉਹਦੇ ਤੇ ਕਬਜ਼ਾ ਕਰ ਸਕਦੇ, ਕਿਸੇ ਦੀ ਪ੍ਰਾਪਰਟੀ ਥੋੜ੍ਹਾ ਢਾਹ ਨਹੀਂ। ਇਹ ਤਾਂ ਧੱਕਾ ਜੀ। ਜਗ੍ਹਾ ਪਈ ਆਪਦੀ ਜਗ੍ਹਾ ਤੇ ਕਬਜ਼ਾ ਕਰ ਸਕਦੀ ਪੰਚਾਇਤ।
ਹੁਣ ਇਹ ਕਹਿ ਰਹੇ ਹੈਗੇ ਕਿ ਅਸੀਂ ਐਨਡੀਪੀਐਸ ਐਕਟ 'ਚ ਨਹੀਂ ਡਿਮੋਲਿਸ਼ ਕਰਦੇ ਪਏ।
ਕਬਜ਼ਾ ਦੱਸ ਰਹੇ ਜੀ।
ਹਾਂ, ਅਸੀਂ ਇਹ ਕਹਿ ਰਹੇ ਹੈਗੇ ਇਲੀਗਲ ਪੋਜੈਸ਼ਨ। ਇਲੀਗਲ ਪੋਜੈਸ਼ਨ ਦਾ ਵੀ ਪਹਿਲਾਂ ਨੋਟਿਸ ਬਣਦਾ ਸੀਗਾ। ਜੇ ਨੋਟਿਸ ਉਹਦੇ ਬਾਅਦ ਫਿਰ ਪੋਜੈਸ਼ਨ ਲੈ ਸਕਦੇ ਸੀਗੇ। ਪੋਜੈਸ਼ਨ ਲੈਣ ਦੇ ਬਾਅਦ ਸਾਨੂੰ ਘੱਟੋ ਘੱਟ ਅਪੀਲ ਪਾਉਣ ਦਾ ਟਾਈਮ ਤਾਂ ਦੇਣਾ ਚਾਹੀਦਾ ਸੀ। ਅਪੀਲ ਪਾਉਣ ਦਾ ਟਾਈਮ ਵੀ ਨਹੀਂ ਦੇ ਰਹੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਇਮਾਰਤ ਇਹ ਐਨਡੀਪੀਐਸ ਐਕਟ ਤੋਂ, ਐਨਡੀਪੀਐਸ ਤੋਂ ਨਹੀਂ ਬਣੀ, ਇਹ ਕਬਜ਼ੇ ਦੇ ਤੌਰ ਤੇ ਛੁਡਵਾਈ ਜਾ ਰਹੀ ਹੈ?
ਇਹ ਜੋ ਮਰਜ਼ੀ ਹੈ, ਭਾਵੇਂ ਕਬਜ਼ੇ ਤੋਂ ਛੁਡਾਈ ਜਾ ਰਹੀ ਹੈ, ਭਾਵੇਂ ਐਨਡੀਪੀਐਸ ਐਕਟ ਤੋਂ ਛੁਡਾਈ ਜਾ ਰਹੀ ਹੈ। ਇੱਕ ਵਾਰੀ ਕਬਜ਼ਾ ਲੈਣ, ਕਬਜ਼ਾ ਲੈ ਕੇ ਸਾਨੂੰ 45 ਦਿਨ ਦਾ ਟਾਈਮ ਦੇਣ ਅਪੀਲ ਦਾ, ਜੋ ਐਜ਼ ਪਰ ਲਾਅ ਹੈ।
ਐਨਡੀਪੀਐਸ ਐਕਟ ਦੇ ਸੈਕਸ਼ਨ 5 ਦੇ ਵਿੱਚ ਤੁਸੀਂ ਕਹਿ ਰਹੇ ਹੋ ਨਾ?
ਚੈਪਟਰ 5।
ਚੈਪਟਰ 5 ਕਹਿ ਰਹੇ ਹੋ ਨਾ?
ਸੈਕਸ਼ਨ ਨਹੀਂ।
ਹਾਂ, ਚੈਪਟਰ 5 ਕਹਿ ਰਹੇ ਹੋ ਨਾ?
ਹਾਂਜੀ, 5A।
ਕਿ ਇਹ ਐਨਡੀਪੀਐਸ ਨਹੀਂ, ਇਹ ਪੰਚਾਇਤੀ ਜ਼ਮੀਨ ਤੋਂ ਛੁਡਵਾਈ ਜਾ ਰਹੀ ਹੈ।
ਪੁਲਿਸ ਕਹਿ ਰਹੀ ਹੈ, ਅਸੀਂ ਨਹੀਂ ਕਹਿ ਰਹੇ।
ਓਕੇ।
ਤੁਸੀਂ ਜੇ ਦਾਅਵਾ ਪਾਇਆ, ਫਿਰ ਕਿਸ ਚੀਜ਼ ਦਾ ਪਾਇਆ?
ਅਸੀਂ ਤਾਂ ਇਹੀ ਕਹਿ ਰਹੇ ਸੀਗੇ ਕਿ ਹਾਂ ਵੀ ਡਿਮੋਲਿਸ਼ ਕਰਨਾ ਚਾਹ ਰਹੇ ਹਾਂ। ਅਸੀਂ ਤਾਂ ਪਹਿਲਾਂ ਹੀ 3 ਮਹੀਨੇ ਤੋਂ ਪਹਿਲਾਂ ਕਹਿ ਰਹੇ ਸੀਗੇ।
सर, आप बोल रहे हो कि नोटिस नहीं मिले, नोटिस नहीं मिले तो फिर आपने कैसे वो अपील पाई वहाँ?
सर, नोट वो 6 महीने पहले पाई हुई है, आज की नहीं पाई।
नहीं तो फिर नोटिस के बगैर आपने अपील
सर, नोटिस तो बाद में, ये कह रहे हैं कि नोटिस आज से 15 दिन पहले मिला, ये कह रहे हैं 15 दिन पहले दिया, उसके ऊपर ना किसी के सिग्नेचर, ना किसी की तस्वीर है, सिर्फ आप खुद ही रिपोर्ट की हुई।
क्या नाम है जी आपका?
ਐਡਵੋਕੇਟ ਅੰਕੁਸ਼ ਅਗਰਵਾਲ।
ਕੀ ਕਾਰਵਾਈ ਕੀਤੀ ਜਾ ਰਹੀ ਤੇ ਕਿੱਥੇ ਕਾਰਵਾਈ ਸਰ ਹੋ ਰਹੀ ਹੈ ਸਰ?
ਇਹਦੀ ਇੱਥੇ ਸ਼ੇਰ ਖਾਂ ਪਿੰਡ ਦੇ ਵਿੱਚ ਇਹ ਸਾਡੇ ਤੋਂ ਇਹਨਾਂ ਨੇ ਪੁਲਿਸ ਹੈਲਪ ਮੰਗੀ ਹੈ, ਜਿਹੜੀ ਰੈਵਨਿਊ ਅਥਾਰਟੀਜ਼ ਵੱਲੋਂ ਜਿਹੜੀ ਇੱਕ ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੁਖਦੇਵ ਸਿੰਘ ਏਲੀਅਸ ਸੁੱਖਾ ਤੇ ਗੁਰਮੁਖ ਸਿੰਘ ਏਲੀਅਸ ਈਲੂ, ਤੇ ਇਹ ਬਹੁਤ ਪਪੂਲਰ ਹੈ ਜੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲੀਗਲ ਪ੍ਰਾਪਰਟੀਆਂ ਬਣਾਈਆਂ। ਆਹ ਜਿਹੜੀ ਐਡੀ ਇਮਾਰਤ ਵੀ ਖੜ੍ਹੀ ਕੀਤੀ ਇਹਨੇ ਮਹਿਲਨੁਮਾ, ਐਡੀ ਮੇਰੇ ਖਿਆਲ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ ਈਜ਼ੀਲੀ। ਤੇ ਇਹ ਇਹਨਾਂ ਨੇ ਨਜਾਇਜ਼ ਪ੍ਰਾਪਰਟੀ ਤੇ ਪੰਚਾਇਤੀ ਜਗ੍ਹਾ ਤੇ, ਪੰਚਾਇਤੀ ਜਗ੍ਹਾ ਜੀ ਇਹ, ਉਸ ਤੇ ਇਹਨਾਂ ਨੇ ਇਸ ਤੇ ਨਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਇਮਾਰਤ ਉਸਾਰੀ ਕੀਤੀ ਹੋਈ ਹੈ ਤੇ ਜੋ ਇਹਨਾਂ ਨੇ ਬੀਡੀਪੀਓ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਪੁਲਿਸ ਹੈਲਪ ਮੰਗੀ ਗਈ ਸੀ ਵੀ ਇਹਨਾਂ ਦਾ ਜਿਹੜਾ ਇਹ ਨਜਾਇਜ਼ ਉਸਾਰੀ ਆ, ਨਜਾਇਜ਼ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਉਹਦੀ ਡਿਮੋਲੀਸ਼ਨ ਦੇ ਸੰਬੰਧ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਜਿਹੜੀ ਇਹ ਸਹਾਇਤਾ ਪ੍ਰੋਵਾਈਡ ਕਰ ਰਹੇ
ਸਰ, ਪੀਲਾ ਪੰਜਾ ਅੱਜ ਪੂਰਾ ਪ੍ਰੋਪਰ ਘਰ ਦੇ ਉੱਤੇ ਚੱਲੇਗਾ
ਹਾਂ। ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਿਹੜੀ ਇਹਨਾਂ ਨੇ ਇਹਨਾਂ ਦੀ ਇਹ ਡਰੱਗਸ ਤੋਂ ਨਜਾਇਜ਼ ਕਮਾਈ ਬਣਾਈ ਹੋਈ ਹੈ ਤੇ ਸਰਕਾਰੀ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਸ ਸੰਬੰਧੀ ਦਾ
ਸਰ, ਪਰਿਵਾਰ ਦਾ ਕਹਿਣਾ ਕਿ 5 ਮਰਲੇ ਇੱਕ ਅਲਾਟ ਹੋਈ ਸੀ, 5 ਮਰਲੇ ਨਾਲ ਸਿਸਟਰ ਦੀ ਹੈ ਤੇ ਜਗ੍ਹਾ ਸਾਡੇ ਕੋਲ 10 ਮਰਲੇ ਤੋਂ ਉੱਪਰ ਹੈ।
ਨਹੀਂ ਜੀ, ਨਹੀਂ, ਇਹ ਸਾਰੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਇਹਨਾਂ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ। ਬੀਡੀਪੀਓ ਸਾਹਿਬ ਵੀ ਇੱਥੇ ਹੀ ਹੈ, ਇਹਨਾਂ ਨੂੰ ਸਾਰਾ ਮੌਕਾ ਦਿੱਤਾ ਗਿਆ, ਦੱਸਿਆ ਗਿਆ, ਇਹ ਸਾਰੀ ਇਲੀਗਲ ਇਹਨਾਂ ਦੀ ਜਗ੍ਹਾ ਤੇ ਸਾਰੀ ਹੈ।
ਤੇ ਸਰ, ਦੋਨਾਂ ਦੋਨਾਂ ਭਰਾਵਾਂ ਦੇ ਸਰ ਕਿੰਨੇ ਕੁ ਪਰਚੇ ਹੋਣਗੇ ਟੋਟਲ?
ਇੰਨੀ ਇਕੱਠੀ ਫਿਰ ਵੀ ਨਹੀਂ ਕਰ ਸਕਦੇ। ਇਹਨਾਂ ਦੋਨਾਂ ਤੇ ਜੀ, ਇੱਕ ਤੇ 8 ਪਰਚੇ ਸੁਖਦੇਵ ਸਿੰਘ ਤੇ, ਗੁਰਮੁਖ ਸਿੰਘ ਤੇ 7 FIR ਈਲੂ ਤੇ।